ਅੱਜ ਪੰਜ ਮਈ ਨੂੰ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦਾ ਜਨਮ ਦਿਹਾੜਾ ਹੈ। ਮੋਗੇ ਸ਼ਹਿਰ ਦੇ ਵਿੱਚ ਹਰ ਸਾਲ ਹੀ ਇਹ ਦਿਹਾੜੇ ਮਨਾਏ ਜਾਂਦੇ ਨੇ, ਕੀਰਤਨ ਦਰਬਾਰ ਕਰਕੇ, ਕਥਾ ਵਾਚਕ ਬੁਲਾ ਕੇ, ਢਾਡੀਆਂ ਕਵੀਸ਼ਰਾਂ ਦੇ ਰਾਹੀਂ ਸਹਿਜ ਪਾਠ, ਅਖੰਡ ਪਾਠ ਕਰਾ ਕੇ। ਇਸ ਵਾਰ ਰਾਮਗੜ੍ਹੀਆ ਸੰਗਠਨ Moga ਨੇ ਇੱਕ ਵਿਸ਼ੇਸ਼ ਉਦਮ ਕੀਤਾ ਕਿ ਵੱਖਰੇ ਢੰਗ ਦੇ ਨਾਲ ਇਹ ਪ੍ਰੋਗਰਾਮ ਮਨਾਇਆ ਜਾਵੇ। ਸੋ ਅਸੀਂ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਅਤੇ ਹੋਰ ਸੰਸਥਾਵਾਂ ਦੇ ਸਹਿਯੋਗ ਨਾਲ ਅੱਜ ਇਹ ਨਿਵੇਕਲਾ ਪ੍ਰੋਗਰਾਮ ਕੀਤਾ, ਜੋ ਜੱਸਾ ਸਿੰਘ ਜੀ ਰਾਮਗੜ੍ਹੀਆ ਅਤੇ ਉਹਨਾਂ ਦੇ ਨਿਸ਼ਾਨ ਨੂੰ ਅੱਜ ਸਲਾਮੀ ਦਿੱਤੀ ਹੈ। ਬੈਂਡਾਂ ਦੇ ਨਾਲ ਵੱਖ-ਵੱਖ ਸਕੂਲਾਂ ਦੇ ਬੱਚੇ ਸ਼ਾਮਲ ਹੋਏ ਅਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਇੱਥੇ ਆ ਕੇ ਸਾਂਝੇ ਤੌਰ ਤੇ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਨੂੰ ਸਲਾਮੀ ਦਿੱਤੀ ਹੈ। ਉਪਰੰਤ ਜੋ ਵੱਖ-ਵੱਖ ਬੁਲਾਰਿਆਂ ਨੇ, ਨੁਮਾਇੰਦਿਆਂ ਨੇ ਸੰਗਤਾਂ ਨੂੰ ਵਧਾਈ ਦਿੱਤੀ ਹੈ। ਮੈਂ ਦੇਸ਼ ਪੱਧਰ ਤੇ ਜੋ ਅੱਜ ਸਮਾਗਮ ਮਨਾਏ ਜਾ ਰਹੇ ਨੇ, ਕਿਤੇ ਥਾਂ ਤੇ ਚਾਰ ਤਰੀਕ ਨੂੰ ਮਨਾਏ ਗਏ ਨੇ, ਕਿਸੇ ਥਾਂ ਨੂੰ ਬਾਅਦ ਵਿੱਚ ਮਨਾਏ ਜਾਣੇ ਨੇ। Moga ਸ਼ਹਿਰ ਦੇ ਵਿੱਚ ਵੱਖਰਾ ਪ੍ਰੋਗਰਾਮ ਇੱਕ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ ਵੱਲੋਂ ਅਠਾਰਾਂ ਤਰੀਕ ਦਾ ਮਨਾਇਆ ਜਾਣਾ। ਅਜਿਹੇ ਯੋਧਿਆਂ ਜਰਨੈਲਾਂ ਦੇ ਉਹ ਦਿਹਾੜੇ ਸਾਨੂੰ ਹਮ ਹਮਾ ਕੇ ਮਨਾਉਣੇ ਚਾਹੀਦੇ ਨੇ, ਜਿਨ੍ਹਾਂ ਨੇ ਦੇਸ਼ ਦੇ, ਕੌਮ ਦੇ ਅਤੇ ਧਰਮ ਦੇ ਜਿਹੜੀ ਸਰਪ੍ਰਸਤੀ ਕੀਤੀ ਹੋਵੇ। ਸੋ ਸਾਨੂੰ ਸਾਰਿਆਂ ਨੂੰ, ਕਿਉਂਕਿ ਜੱਸਾ ਸਿੰਘ ਰਾਮਗੜ੍ਹੀਆ ਇੱਕ ਤਖੱਲਸ ਹੈ, ਇਹ ਇਕੱਲੇ ਇੱਕ ਭਾਈਚਾਰੇ ਦਾ ਨਹੀਂ, ਠੀਕ ਹੈ ਸਾਡੇ ਭਾਈਚਾਰੇ ਦੇ ਵਿੱਚ ਉਹਨਾਂ ਨੇ ਜਨਮ ਲਿਆ, ਪਰ ਉਹਨਾਂ ਸਮੁੱਚੀ ਮਨੁੱਖਤਾ ਵਾਸਤੇ ਕੰਮ ਕੀਤਾ। ਸਮੁੱਚੀ ਮਨੁੱਖਤਾ ਵੱਲੋਂ ਹੀ ਇਹਨਾਂ ਯੋਧਿਆਂ ਜਰਨੈਲਾਂ ਦੇ ਪਾਵਨ ਦਿਹਾੜੇ ਮਨਾਉਣੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Moga ਸ਼ਹਿਰ ਦੇ ਵਿੱਚ ਆ ਜੱਸਾ ਸਿੰਘ ਰਾਮਗੜ੍ਹੀਆ ਦਾ ਜਨਮ ਦਿਹਾੜਾ ਪੰਜ ਮਈ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਹੈ। ਤਾਂ ਇਸ ਤੋਂ ਪਹਿਲਾਂ ਵਿਸ਼ਵਕਰਮਾ ਭਵਨ ਦੇ ਉੱਤੋਂ ਚੱਲ ਕੇ ਤਾਂ ਸਕੂਲੀ ਬੱਚਿਆਂ ਨੂੰ ਨਾਲ ਲੈ ਕੇ ਬੈਂਡ ਵਾਜਿਆਂ ਦੇ ਨਾਲ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਸਟੈਚੂ ਨੂੰ ਪਹਿਲਾਂ ਸਲਾਮੀ ਦਿੱਤੀ ਗਈ। ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਜਥੇਬੰਦੀਆਂ ਨੇ ਇੱਥੇ ਪ੍ਰੋਗਰਾਮ ਕੀਤਾ। ਤਾਂ ਮੈਂ ਆਪਣੇ ਵੱਲੋਂ, ਰਾਮਗੜ੍ਹੀਆ ਸੰਗਠਨ ਔਰ ਰਾਮਗੜ੍ਹੀਆ ਸੁਸਾਇਟੀ ਵੱਲੋਂ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਰਦਾ ਹੋਇਆ ਰਜਲਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੱਸਾ ਸਿੰਘ ਰਾਮਗੜ੍ਹੀਆ ਜੀ ਜਿਹੜੇ ਬੜੇ ਕੌਮ ਦੇ ਬਹਾਦਰ ਸਿੰਘ ਹੋਏ ਆ, ਜਿਨ੍ਹਾਂ ਦਾ ਮਿਸਲਾਂ ਦੇ ਵਿੱਚ ਬਹੁਤ ਉੱਚ ਚੋਟੀ ਦਾ ਨਾਂ ਸੀ।
ਉਹਨਾਂ ਨੇ ਜਦੋਂ ਦੂਜਾ ਘੱਲੂਘਾਰਾ ਹੋਇਆ, ਉਦੋਂ ਯੁੱਧ ਲੜਦਿਆਂ ਬੀਬੀ ਬੱਚੇ ਮੁਸਲਮਾਨਾਂ ਨੇ ਬਹੁਤ ਨੁਕਸਾਨ ਕੀਤਾ ਸਾਡਾ। ਕਿੰਨੇ ਹਜ਼ਾਰ ਸਿੰਘ ਉੱਥੇ ਸ਼ਹੀਦ ਹੋ ਗਿਆ, ਅੱਧੀ ਤਕਰੀਬਨ ਕੌਮ ਸਾਡੀ ਸ਼ਹੀਦ ਹੋ ਗਈ। ਇਹ 'ਚ ਬੱਚੇ ਸੀ, ਬੀਬੀਆਂ ਸੀ, ਬਜ਼ੁਰਗ ਸੀ। ਫਿਰ ਵੀ ਜਿਹੜੇ ਬਾਬਾ ਬਘੇਲ ਸਿੰਘ ਸੀ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਸੀ, ਹੋਰ ਸਾਰੀਆਂ ਮਿਸਲਾਂ ਦੇ ਸਾਧੂ ਸਨ, ਉਹਨਾਂ ਨੇ ਬਹੁਤ ਜ਼ਿਆਦਾ ਫੱਟ ਆਏ, ਪੱਚੀ ਫੱਟ ਆਏ, ਫਿਰ ਵੀ ਉਹ ਬਹਾਦਰੀ ਨਾਲ ਲੜਦੇ ਹੋਏ ਤੇ ਉਹਨਾਂ ਨੇ ਆਪਣਾ ਨਿਕਲ ਗਏ ਵਿੱਚੋਂ। ਜੋ ਨਿਕਲ ਗਏ, ਕੁਛ ਸਿੰਘ ਬਚ ਗਏ, ਉਹਨਾਂ ਨੇ ਫਿਰ ਮੱਲਮ ਪੱਟੀਆਂ ਕੀਤੀਆਂ ਤੇ ਉਹਨਾਂ ਨੂੰ ਫਿਰ ਤੰਦਰੁਸਤ ਕੀਤਾ। ਜੱਸਾ ਸਿੰਘ ਰਾਮਗੜ੍ਹੀਏ ਨੇ ਦੁਬਾਰਾ ਫੇਰ ਕੌਮ ਦੀ ਖਾਤਰ ਬੀੜਾ ਚੁੱਕਿਆ ਤੇ ਫਿਰ ਹੋਰ ਬਹੁਤ ਮਿਸਲਾਂ ਨਾਲ ਰਲ ਕੇ ਸਿੱਖ ਰਾਜ ਦੀ, ਜਿਹੜੇ ਕਿ ਇੱਧਰਲੇ ਪਾਸੇ ਹੁਸ਼ਿਆਰਪੁਰ ਸਾਈਡ ਦੇ ਉੱਤੇ ਸਿੱਖ ਰਾਜ ਕਾਇਮ ਕੀਤਾ, ਜਿਹੜਾ ਜਿਹਨੂੰ ਹਿਮਾਚਲ ਕਹਿੰਦੇ ਆ, ਉਹਦੇ ਵਿੱਚ ਵੀ ਇਹਨਾਂ ਦੇ ਸਿੱਖ ਰਾਜ ਕਾਇਮ ਹੋਇਆ। ਇਸ ਕਰਕੇ ਅਸੀਂ ਜਿਹੜੀ ਜੱਸਾ ਸਿੰਘ ਰਾਮਗੜ੍ਹੀਆ ਵੈਲਫੇਅਰ ਸੁਸਾਇਟੀ Moga ਵੱਲੋਂ ਬੜੇ ਧੂਮਧਾਮ ਨਾਲ ਪ੍ਰੋਗਰਾਮ ਮਨਾਇਆ ਗਿਆ। ਉਹਨਾਂ ਦੇ ਸਟੈਚੂ ਨੂੰ ਜਿਹੜੀ ਸਲਾਮੀ ਦਿੱਤੀ ਗਈ ਆ ਮਿਲਟਰੀ ਦੇ ਮਿਲਟਰੀ ਦੇ ਨਾਲ, ਤੇ ਇਸ ਕਰਕੇ ਇਹਨਾਂ ਨੂੰ ਸਾਰੇ ਸਭ ਵਧਾਈ ਦਿੰਦੇ ਆ ਤੇ ਗਾਂਹ ਤੋਂ ਹਰ ਸਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।